ਤੁਸੀਂ ਵੀ ਘਰ 'ਚ ਨੌਕਰ ਜਾਂ ਨੌਕਰਾਣੀ ਰੱਖਦੇ ਹੋ ਤਾਂ ਹੋ ਜਾਵੋ ਸਾਵਧਾਨ ਤੇ ਜ਼ਰੂਰ ਵੇਖ ਲਵੋ ਆ ਪੂਰੀ ਵੀਡੀਓ, ਕਿਵੇਂ ਇੱਕ ਨੌਕਰਾਣੀ ਵੱਲੋਂ ਘਰ ਦੇ ਮਾਲਕਾਂ ਨੂੰ ਬੇਹੋਸ਼ ਕਰਕੇ ਲੁੱਟ ਦੀ ਵਾਰਦਾਤ ਕਰਨ ਦੀ ਪੂਰੀ ਪਲਾਨਿੰਗ ਬਣਾਈ ਜਾ ਰਹੀ ਸੀ। ਪਰ ਲੁੱਟ ਹੋਣ ਤੋਂ ਪਹਿਲਾਂ ਹੀ ਵੇਖੋ ਕਿਵੇਂ ਪਲਾਨਿੰਗ ਫੇਲ ਹੋ ਗਈ। ਜੀ ਹਾਂ, ਮਾਮਲਾ ਪੰਜਾਬ ਦੇ ਸ਼ਹਿਰ patiala ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਰਿਵਾਰ ਨੇ ਅਜੇ 5-6 ਦਿਨ ਪਹਿਲਾਂ ਹੀ ਘਰ 'ਚ ਨੌਕਰਾਣੀ ਰੱਖੀ ਸੀ। ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਨੌਕਰਾਣੀ ਦੇ ਮਨ 'ਚ ਕੀ ਹੈ। ਇਹ ਵੀਡੀਓ 'ਚ ਜੋ ਤੁਸੀਂ 25 ਸਾਲ ਦੀ ਨੌਕਰਾਣੀ ਵੇਖ ਰਹੇ ਹੋ, ਇਸ ਵੱਲੋਂ ਘਰ 'ਚ ਮੌਜੂਦ peo-put ਨੂੰ ਖਾਣੇ 'ਚ ਨੀਂਦ ਦੀ ਦਵਾਈ ਮਿਲਾ ਕੇ ਦੇ ਦਿੱਤੀ ਗਈ। ਖਾਣਾ ਖਾਣ ਤੋਂ ਬਾਅਦ ਜਦੋਂ ਪਿਓ ਦੀ ਅਚਾਨਕ ਤਬੀਅਤ ਖਰਾਬ ਹੋਣ ਲੱਗੀ ਜਾਂ ਕਹਿ ਦਈਏ ਕਿ ਨੀਂਦ ਆਉਣ ਲੱਗੀ, ਤਾਂ ਉਸ ਵੱਲੋਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਨੌਕਰਾਣੀ ਨੂੰ ਜਦੋਂ ਪਤਾ ਲੱਗਿਆ ਕਿ ਘਰ 'ਚ ਰਿਸ਼ਤੇਦਾਰ ਆ ਰਹੇ ਹੈ, ਤਾਂ ਉਹ ਡਰ ਗਈ ਤੇ ਫਟਾਫਟ ਆਪਣਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਈ, ਜਿਸ ਦੀ ਕਿ CCTV video ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਨੌਕਰਾਣੀ ਨੂੰ ਭੱਜਦੇ ਹੋਏ ਸਾਫ਼ ਦੇਖ ਸਕਦੇ ਹੋ। peo-put ਦੋਵਾਂ ਦੇ ਬੇਹੋਸ਼ ਹੋਣ ਤੋਂ ਬਾਅਦ ਜਦੋਂ ਪਰਿਵਾਰ ਨੇ CCTV check ਕੀਤੀ ਤਾਂ ਵੇਖਿਆ ਕਿ ਨੌਕਰਾਣੀ ਰਸੋਈ ਅੰਦਰ ਖਾਣੇ 'ਚ ਕੁਝ ਮਿਲਾ ਰਹੀ ਸੀ, ਜਿਸ ਤੋਂ ਬਾਅਦ ਹੁਣ ਪੂਰਾ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਾ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਨੌਕਰਾਣੀ ਦੀ ਲੋਕੇਸ਼ਨ ਦਿੱਲੀ ਦੀ ਆ ਰਹੀ ਹੈ, ਅਸੀਂ ਜਲਦ ਹੀ ਨੌਕਰਾਣੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਮੈਮ, ਇੱਕ ਐਸਐਸਟੀ ਨਗਰ ਦਾ ਮਾਮਲਾ ਸਾਹਮਣੇ ਆਇਆ, ਘਰ ਦੇ ਵਿੱਚ ਇੱਕ ਨੌਕਰਾਣੀ ਰੱਖੀ ਗਈ, ਉਹਦੇ ਵੱਲੋਂ ਵਾਰਦਾਤ ਕੀਤੀ ਗਈ। ਕੀ ਮਾਮਲਾ ਸਾਰਾ ਇਹਦਾ?
ਹਾਂਜੀ, ਸਾਨੂੰ ਇਹ ਕੱਲ੍ਹ ਪਤਾ ਲੱਗਾ ਵੀ ਐਸਐਸਟੀ ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੂੰ ਰੱਖੀ ਨੂੰ ਹਜੇ ਸਿਰਫ 6 ਕੁ ਦਿਨ ਹੋਇਆ ਸੀ, ਇੱਕ ਹਫ਼ਤਾ ਹੀ ਹੋਇਆ ਸੀ ਤੇ ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਸੀ, ਵਾਈਫ ਕਿਤੇ ਬਾਹਰ ਗਈ ਹੋਈ ਸੀ। ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਤੇ ਜਦੋਂ ਆਦਮੀ ਨੇ ਥੋੜ੍ਹਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ। ਜਦੋਂ ਘਰੇ ਉਹ 5 ਮਿੰਟ ਤੋਂ ਬਾਅਦ ਹੀ ਸ਼ਾਇਦ ਉਹ ਘਰੇ ਆਇਆ ਤੇ ਓਨੇ ਚਿਰ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਿਸੇ ਨੂੰ ਫੋਨ ਕੀਤਾ ਆ। ਉਹ ਨਾਲ ਦੀ ਨਾਲ ਉੱਥੋਂ ਫਰਾਰ ਹੋ ਗਈ। ਬਾਕੀ ਸਾਡੀ ਤਫਤੀਸ਼ ਜਿਹੜੀ ਜਾਰੀ ਆ, CDR ਵਗੈਰਾ ਅਸੀਂ ਪਵਾਈ ਹੋਈ ਆ, ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ।
ਮੈਮ, ਜਿਹੜੇ ਇਸ ਤਰ੍ਹਾਂ ਨੌਕਰ ਵਗੈਰਾ ਰੱਖਦੇ ਨੇ ਘਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਹਾਂ ਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ
ਤੁਸੀਂ ਵੀ ਘਰ 'ਚ ਨੌਕਰ ਜਾਂ ਨੌਕਰਾਣੀ ਰੱਖਦੇ ਹੋ ਤਾਂ ਹੋ ਜਾਵੋ ਸਾਵਧਾਨ ਤੇ ਜ਼ਰੂਰ ਵੇਖ ਲਵੋ ਆ ਪੂਰੀ ਵੀਡੀਓ, ਕਿਵੇਂ ਇੱਕ ਨੌਕਰਾਣੀ ਵੱਲੋਂ ਘਰ ਦੇ ਮਾਲਕਾਂ ਨੂੰ ਬੇਹੋਸ਼ ਕਰਕੇ ਲੁੱਟ ਦੀ ਵਾਰਦਾਤ ਕਰਨ ਦੀ ਪੂਰੀ ਪਲਾਨਿੰਗ ਬਣਾਈ ਜਾ ਰਹੀ ਸੀ। ਪਰ ਲੁੱਟ ਹੋਣ ਤੋਂ ਪਹਿਲਾਂ ਹੀ ਵੇਖੋ ਕਿਵੇਂ ਪਲਾਨਿੰਗ ਫੇਲ ਹੋ ਗਈ। ਜੀ ਹਾਂ, ਮਾਮਲਾ ਪੰਜਾਬ ਦੇ ਸ਼ਹਿਰ patiala ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਰਿਵਾਰ ਨੇ ਅਜੇ 5-6 ਦਿਨ ਪਹਿਲਾਂ ਹੀ ਘਰ 'ਚ ਨੌਕਰਾਣੀ ਰੱਖੀ ਸੀ। ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਨੌਕਰਾਣੀ ਦੇ ਮਨ 'ਚ ਕੀ ਹੈ। ਇਹ ਵੀਡੀਓ 'ਚ ਜੋ ਤੁਸੀਂ 25 ਸਾਲ ਦੀ ਨੌਕਰਾਣੀ ਵੇਖ ਰਹੇ ਹੋ, ਇਸ ਵੱਲੋਂ ਘਰ 'ਚ ਮੌਜੂਦ peo-put ਨੂੰ ਖਾਣੇ 'ਚ ਨੀਂਦ ਦੀ ਦਵਾਈ ਮਿਲਾ ਕੇ ਦੇ ਦਿੱਤੀ ਗਈ। ਖਾਣਾ ਖਾਣ ਤੋਂ ਬਾਅਦ ਜਦੋਂ ਪਿਓ ਦੀ ਅਚਾਨਕ ਤਬੀਅਤ ਖਰਾਬ ਹੋਣ ਲੱਗੀ ਜਾਂ ਕਹਿ ਦਈਏ ਕਿ ਨੀਂਦ ਆਉਣ ਲੱਗੀ, ਤਾਂ ਉਸ ਵੱਲੋਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਨੌਕਰਾਣੀ ਨੂੰ ਜਦੋਂ ਪਤਾ ਲੱਗਿਆ ਕਿ ਘਰ 'ਚ ਰਿਸ਼ਤੇਦਾਰ ਆ ਰਹੇ ਹੈ, ਤਾਂ ਉਹ ਡਰ ਗਈ ਤੇ ਫਟਾਫਟ ਆਪਣਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਈ, ਜਿਸ ਦੀ ਕਿ CCTV video ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਨੌਕਰਾਣੀ ਨੂੰ ਭੱਜਦੇ ਹੋਏ ਸਾਫ਼ ਦੇਖ ਸਕਦੇ ਹੋ।
peo-put ਦੋਵਾਂ ਦੇ ਬੇਹੋਸ਼ ਹੋਣ ਤੋਂ ਬਾਅਦ ਜਦੋਂ ਪਰਿਵਾਰ ਨੇ CCTV check ਕੀਤੀ ਤਾਂ ਵੇਖਿਆ ਕਿ ਨੌਕਰਾਨੀ ਰਸੋਈ ਅੰਦਰ ਖਾਣੇ 'ਚ ਕੁਝ ਮਿਲਾ ਰਹੀ ਸੀ, ਜਿਸ ਤੋਂ ਬਾਅਦ ਹੁਣ ਪੂਰਾ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਾ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਨੌਕਰਾਨੀ ਦੀ ਲੋਕੇਸ਼ਨ ਦਿੱਲੀ ਦੀ ਆ ਰਹੀ ਹੈ, ਅਸੀਂ ਜਲਦ ਹੀ ਨੌਕਰਾਨੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਮੈਮ, ਇੱਕ ਐਸਐਸਟੀ ਨਗਰ ਦਾ ਮਾਮਲਾ ਸਾਹਮਣੇ ਆਇਆ, ਘਰ ਦੇ ਵਿੱਚ ਇੱਕ ਨੌਕਰਾਣੀ ਰੱਖੀ ਗਈ, ਉਹਦੇ ਵੱਲੋਂ ਵਾਰਦਾਤ ਕੀਤੀ ਗਈ, ਕੀ ਮਾਮਲਾ ਸਾਰਾ ਇਹਦਾ?
ਹਾਂਜੀ, ਸਾਨੂੰ ਇਹ ਕੱਲ੍ਹ ਪਤਾ ਲੱਗਾ ਵੀ ਐਸਐਸਟੀ ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੂੰ ਰੱਖੀ ਨੂੰ ਹਜੇ ਸਿਰਫ 6 ਕੁ ਦਿਨ ਹੋਇਆ ਸੀ, ਇੱਕ ਹਫ਼ਤਾ ਹੀ ਹੋਇਆ ਸੀ ਤੇ ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ peo-put ਹੀ ਸੀ, ਵਾਈਫ ਕਿਤੇ ਬਾਹਰ ਗਈ ਹੋਈ ਸੀ। ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਤੇ ਜਦੋਂ ਆਦਮੀ ਨੇ ਥੋੜ੍ਹਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ। ਜਦੋਂ ਘਰੇ ਉਹ 5 ਮਿੰਟ ਤੋਂ ਬਾਅਦ ਹੀ ਸ਼ਾਇਦ ਉਹ ਘਰੇ ਆਇਆ ਤੇ ਉਹਨੇ ਚਿਰ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਿਸੇ ਨੂੰ ਫੋਨ ਕੀਤਾ ਆ। ਉਹ ਨਾਲ ਦੇ ਨਾਲ ਉੱਥੋਂ ਫਰਾਰ ਹੋ ਗਈ। ਬਾਕੀ ਸਾਡੀ ਤਫਤੀਸ਼ ਜਿਹੜੀ ਜਾਰੀ ਆ, CDR ਵਗੈਰਾ ਅਸੀਂ ਪਵਾਈ ਹੋਈ ਆ, ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ।
ਮੈਮ, ਜਿਹੜੇ ਇਸ ਤਰ੍ਹਾਂ ਨੌਕਰ ਵਗੈਰਾ ਰੱਖਦੇ ਨੇ ਘਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਹਾਂ ਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ।